ਆਵਾਜ਼ ਵੱਲੋਂ ਦਾ ਸਟੇਜ ਤੇ ਪਹੁੰਚੇ ਡਾਕਟਰ ਪ੍ਰਤੀਕ ਵਰਮਾ ਜੀ, ਸਾਡੇ ਸਾਗਰ ਭਾਜੀ। ਜੋ ਆਪਣੇ ਆਪਣੇ ਕੇਕ ਇਸ ਖੁਸ਼ੀ ਦੇ ਵਿੱਚ ਲੈ ਕੇ ਆਏ ਆ, ਉਹ ਕੇਕ ਦੀ ਤਰਫਾ ਆਪਾਂ ਬਾਰ ਬਾਰ ਅਦਾ ਕਰਦੇ ਹਾਂ। ਤਾੜੀਆਂ ਵੀ ਮਾਰੀ ਜਾਓ, ਖੁਸ਼ੀਆਂ ਦਾ ਇਜ਼ਹਾਰ ਕਰੋ। ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਭਾਈ, thank you. Jasdev Sekhon ਸਾਹਿਬ, ਜਿਨ੍ਹਾਂ ਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾ ਰਹੇ ਔਰ ਇਸ ਖੁਸ਼ੀਆਂ ਦੇ ਵਿੱਚ ਇੰਨਾ ਵੱਡਾ ਉਪਰਾਲਾ ਕੀਤਾ ਹੈ, ਤਾਂ ਅਮਨਦੀਪ ਕੇਸਰ ਗੁੱਡੂ ਭਾਜੀ ਤੇ ਮਾਸਟਰ ਐਡ ਫਾਊਂਡੇਸ਼ਨ ਦੇ ਤਾਂ ਸੁਮਨ ਕੁਮਾਰੀ ਜੀ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਸ਼ੁਕਰ ਹੋਏ ਹੈ। ਸਾਡੇ ਇੰਸਪੈਕਟਰ ਸੰਦੀਪ ਰਿਸ਼ੀ ਆਪਣੀ ਪੂਰੀ ਟੀਮ ਦੇ ਨਾਲ ਜੋ ਪਹੁੰਚੀ ਹੈ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ, thank you, thank you, ਮਿਹਰਬਾਨੀ। ਸਰਪ੍ਰਸਤ, ਡਰਾਈਵਰ ਅਤੇ ਸਾਰੇ ਕਰਮਚਾਰੀ ਵੀਰ ਯੂਨੀਅਨ। ਪਿਆਰ ਕਰਨ ਵਾਲੀਆਂ ਸ਼ਖਸੀਅਤਾਂ ਹੈ। ਦੇਖਣ ਨਾਲ ਪਿਆਰ ਕਰਨ ਵਾਲੀਆਂ ਸ਼ਖਸੀਅਤ ਹੈ। ਲੁਧਿਆਣਾ ਦੀ ਰਹਿਨਾਮਾ ਸ਼ਖਸੀਅਤ ਜਸਦੇਵ ਸੇਖੋਂ ਸਾਹਿਬ, ਜਿਨ੍ਹਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹੈ। ਬਹੁਤ ਖੂਬਸੂਰਤ ਕਲਾਕਾਰ, ਪੰਜਾਬ ਦੇ ਜਿੰਦ ਜਾਨ, ਬਹੁਤ ਵਧੀਆ ਐਕਟਰ, ਬਹੁਤ ਹੀ ਧੰਨਵਾਦ।
ਤੇ ਕਿਰਪਾ ਰੱਖੂਗਾ, ਉਹ ਵੱਡੇ ਭਰਾ ਦਾ ਹੱਥ ਹਮੇਸ਼ਾ ਮੇਰੇ ਸਿਰ ਤੇ ਰਹੂਗਾ। ਧੰਨਵਾਦ।
ਮਨੀਸ਼ ਸ਼ਾਹ ਜੀ। ਸਵਾਗਤ ਹੈ ਗੁੱਡੂ ਭਾਜੀ ਔਰ ਕਾਰਪੋਰੇਸ਼ਨ ਦੇ ਸਾਰੀ ਟੀਮ ਦੇ ਵੱਲੋਂ ਸਾਡੇ ਸੁਨੀਲ ਜੀ।
Happy birthday to you.
Jasdev Sekhon ਸਾਹਿਬ, ਜਿਨ੍ਹਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹੈ। ਬਹੁਤ ਖੂਬਸੂਰਤ ਕਲਾਕਾਰ, ਪੰਜਾਬ ਦੇ ਜਿੰਦ ਜਾਨ, ਬਹੁਤ ਵਧੀਆ ਐਕਟਰ, ਬਹੁਤ ਹੀ ਧੰਨਵਾਦ।
ਤੇ ਕਿਰਪਾ ਰੱਖੂਗਾ, ਉਹ ਵੱਡੇ ਭਰਾ ਦਾ ਹੱਥ ਹਮੇਸ਼ਾ ਮੇਰੇ ਸਿਰ ਤੇ ਰਹੂਗਾ। ਧੰਨਵਾਦ।
ਮਨੀਸ਼ ਸ਼ਾਹ ਜੀ। ਸਵਾਗਤ ਹੈ।
ਭਾਜੀ ਔਰ ਕਾਰਪੋਰੇਸ਼ਨ ਦੇ ਸਾਰੀ ਟੀਮ ਦੇ ਵੱਲੋਂ ਸਾਡੇ ਸੁਨੀਲ ਜੀ।
Happy birthday to you.
ਤੋ ਇਹੀ ਗੱਲਾਂ ਆਪਾਂ ਸਾਰੇ ਉੱਥੇ ਮੰਥਨ ਕਰਾਂਗੇ। ਪਰਿਵਾਰਕ ਸ਼ੋਅ ਹੈ, ਉਹ ਗਾਲਾਂ ਵਾਲਾ ਸ਼ੋਅ ਨਹੀਂ ਹੈਗਾ। ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ।
ਔਰ ਸੰਜੀਵ ਕੁਮਾਰ ਜੀ, ਇੰਸਪੈਕਟਰ ਜ਼ੋਨ ਸੀ ਲੁਧਿਆਣਾ ਕਾਰਪੋਰੇਸ਼ਨ ਦੇ ਇੰਸਪੈਕਟਰ ਸਾਹਿਬ ਸੰਜੀਵ, ਉਚੇਚਾ ਤੌਰ ਤੇ ਉਹ ਵੀ ਬਿਲਕੁਲ ਆਪਣੀ ਟੀਮ ਦੇ ਨਾਲ ਬਿਰਾਜਮਾਨ ਹੈ ਔਰ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਸਾਡਾ ਜੱਗੂ ਦੇ।
ਧੰਨਵਾਦ। ਨਾਲ ਨਾਲ ਹੀ ਮਨਦੀਪ ਵਰਮਾ ਜੀ, ਜ਼ੋਨ ਡੀ ਤੋਂ, ਇਹਨਾਂ ਦਾ ਦਿਲ ਦੀ ਗਹਿਰਾਈਆਂ ਨਾਲ ਧੰਨਵਾਦ, ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਰਾਈਟ ਹੈਂਡ ਤੋਂ ਉੱਤੇ ਹੈ। ਚਾਹ ਪਾਣੀ ਦਾ ਪ੍ਰੋਗਰਾਮ, ਰਿਫਰੈਸ਼ਮੈਂਟ ਦਾ ਪ੍ਰੋਗਰਾਮ ਰਾਈਟ।
ਗੋਪੀ ਧਾਲੀਵਾਲ ਜੀ ਦਾ ਧੰਨਵਾਦ ਕਰਾਂਗੇ। ਤਾਂ ਮੈਂ ਬੇਨਤੀ ਕਰਾਂਗਾ ਜਗਦੇਵ ਸੇਖੋਂ ਸਾਹਿਬ, ਸੇਖੋਂ ਸਾਹਿਬ, ਉਹਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਵੀ
ਚੈਨਲ ਤੋਂ ਸਾਡੇ ਟੀਵੀ ਐਡੀਟਰ ਜੋ ਕਿ ਇਸ ਕੈਮਰੇ ਦੇ ਨਾਲ ਇਸ ਫੰਕਸ਼ਨ ਨੂੰ ਆਪਣੇ ਕੈਮਰੇ ਵਿੱਚ ਕੈਦ ਕਰ ਰਹੇ ਨੇ ਸਾਰੇ, ਉਹਨਾਂ ਦੇ ਵੱਲੋਂ ਵੀ ਕੇਕ ਕਟਵਾਇਆ ਜਾ ਰਿਹਾ ਹੈ ਸੇਖੋਂ ਸਾਹਿਬ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ। ਤੇ ਹੋਰ ਸੇਖੋਂ ਸਾਹਿਬ ਦੇ ਚਾਹਵਾਨ ਜੋ ਕਿ ਆਪਣੇ ਸਪੈਸ਼ਲ ਤੌਰ ਤੇ ਆਪਣੇ ਵੱਲੋਂ ਕੇਕ ਲੈ ਕੇ ਹਾਜ਼ਰ ਹੋਏ ਹੈ ਤੇ ਉਹ ਵੀ ਕੇਕ ਨਾਲ ਦੀ ਨਾਲ ਕੱਟ ਕੇ ਇਸ ਖੁਸ਼ੀਆਂ ਦੇ ਵਿੱਚ ਸਾਰੇ ਸੇਖੋਂ ਸਾਹਿਬ। ਰੁਪਿੰਦਰ ਸਿੰਘ ਜੀ, ਰਜੇਸ਼ ਸ਼ਰਮਾ ਜੀ, ਰਵਿੰਦਰ ਚੋਪੜਾ, ਹੇਮਰਾਜ, ਮਾਨਸ ਬਟਵਾਲ, ਪਲੀਜ਼।
ਕੈਮਰੇ ਦੇ ਅੱਗੇ ਨਾ ਹੋ।
ਆ ਸਾਡੇ ਸੰਦੀਪ ਜੀ।
ਇਹ ਕਰਨਾ। ਸੋ ਇਹਨਾਂ ਦੀ ਕੁਆਲਿਟੀ ਨੇ ਲੋਕਾਂ ਨੂੰ ਜੋੜ ਕੇ ਚੱਲਦੇ ਨੇ ਔਰ ਲੋਕ ਵੀ ਜਿਹੜੇ ਨੇ ਉਹ ਫਿਰ ਜਿਹਨੂੰ ਕਹਿੰਦੇ ਜਿਹੋ ਜਿਹਾ ਸਹਿਯੋਗ ਮੰਗਦੇ ਨੇ, ਉਸ ਤਰੀਕੇ ਨਾਲ ਸਹਿਯੋਗ ਕਰਦੇ ਨੇ। ਸੋ ਅਸੀਂ ਸਾਡੇ ਮਿਊਨਿਸਪਲ ਕਾਰਪੋਰੇਸ਼ਨ ਦੇ ਔਰ ਇੱਕ ਵਾਰੀ ਫਿਰ ਸਾਰੇ ਕਾਰਪੋਰੇਸ਼ਨ ਵੱਲੋਂ ਮੈਂ ਜਸਦੇਵ ਨੂੰ ਦਿਲੋਂ ਮੁਬਾਰਕਬਾਦ ਦਿੰਦਾ ਕਿ ਪਰਮਾਤਮਾ ਇਹਨੂੰ ਲੰਬੀ ਉਮਰ ਬਖਸ਼ੇ ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਇਹ ਕੰਮ ਕਰ ਰਹੇ ਨੇ, ਇਹਦੀ ਹੋਰ ਸਮਰੱਥਾ ਜਿਹੜੀ ਹੈ ਪਰਮਾਤਮਾ ਦੁੱਗਣੀ ਕਰੇ ਤਾਂ ਜੋ ਇਸ ਸਮਾਜ ਦੇ
ਹੱਥ ਜੋੜ ਕੇ ਬੇਨਤੀ ਹੈ, ਹੱਥ ਜੋੜ ਕੇ।
ਬਾਬਾ ਦੀਪ ਫਾਊਂਡੇਸ਼ਨ ਤੋਂ ਹਾਂ ਪੂਰੀ ਟੀਮ ਦਾ ਨਿੱਘਾ ਸਵਾਗਤ ਹੈ ਜੀ। ਬਾਬਾ ਦੀਪ ਸਿੰਘ ਫਾਊਂਡੇਸ਼ਨ, ਭਾਰਤੀ ਜਨਤਾ ਪਾਰਟੀ ਤੋਂ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ, ਉਹਨਾਂ ਨੂੰ ਵੀ ਨਿੱਘਾ ਸਵਾਗਤ ਹੈ ਜੀ, ਬਹੁਤ ਸ਼ੁਕਰਗੁਜ਼ਾਰ ਹਾਂ। ਔਰ ਆਮ ਪਾਰਟੀ ਦੇ ਐਮਐਲਏ ਸਾਹਿਬਾਨ ਅਸ਼ੋਕ ਪ੍ਰੈਸ਼ਰ ਪੱਪੀ ਜੀ, ਸਾਰੀ ਟੀਮ ਦੇ ਨਾਲ ਉਹ ਵੀ ਅੱਜ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹੈ, ਸੇਖੋਂ ਸਾਹਿਬ ਦੀ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਹੈ, ਉਹਨਾਂ ਦਾ ਵੀ ਨਿੱਘਾ ਸਵਾਗਤ ਹੈ। ਪੱਪੀ ਸਾਹਿਬ ਮੇਰੇ ਨਾਲ ਕਹਿਣ ਸ਼ੁਕਰੀਆ, ਜਿਨ੍ਹਾਂ ਦਾ ਸਾਡੇ ਪੰਜਾਬ ਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ, ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ। ਅੱਜ ਉਹ ਸਨਮਾਨਿਤ ਸ਼ਖਸੀਅਤ ਹੈ ਜੋ ਸਾਡੇ ਦਰਮਿਆਨ ਬਿਰਾਜਮਾਨ ਹੈ ਤੇ ਬਹੁਤ ਜ਼ਿਆਦਾ ਆਪਾਂ ਮੁਬਾਰਕਬਾਦ ਦਿੰਦੇ ਹਾਂ ਸੇਖੋਂ ਸਾਹਿਬ ਨੂੰ।
ਸਰ, ਇਹਦੇ ਨਾਲ ਆਓ। ਹਾਂਜੀ, ਹਾਂਜੀ, ਸੇਖੋਂ ਸਾਹਿਬ, ਅੱਜ ਜਿੱਦਾਂ ਤੁਹਾਡਾ ਬਰਥਡੇ ਮਨਾਇਆ ਜਾ ਰਿਹਾ, ਅੱਜ ਖੂਨਦਾਨ ਕੈਂਪ ਵੀ ਲਗਾਇਆ ਗਿਆ। ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਵੀ ਲੋਕੀ ਰੈਸਟੋਰੈਂਟ 'ਚ ਮਨਾਉਂਦੇ ਨੇ ਆਪਣਾ ਜਦੋਂ ਬਰਥਡੇ ਹੁੰਦਾ, ਤੁਸੀਂ ਅੱਜ ਇੱਕ ਕੈਂਪ ਲਗਾ ਕੇ ਮਨਾਇਆ, ਕੀ ਕਹਿਣਾ ਚਾਹੁੰਦੇ?
ਦੇਖੋ, ਕੋਈ ਵੀ ਖੁਸ਼ੀ ਆ ਉਹ ਹਮੇਸ਼ਾ ਪਰਿਵਾਰ ਨਾਲ ਤੇ ਸੱਜਣਾ ਮਿੱਤਰਾਂ ਨਾਲ ਹੀ ਚੰਗੀ ਲੱਗਦੀ ਆ। ਅੱਜ ਦਾ ਜਿਹੜਾ ਇਹ ਕੈਂਪ ਲੱਗਿਆ, ਐਕਚੁਅਲ ਇਹ ਮੇਰਾ ਆਈਡੀਆ ਨਹੀਂ ਸੀਗਾ, ਇਹ ਮੇਰੇ ਛੋਟੇ ਭਰਾ, ਮੇਰੇ ਕਾਰਪੋਰੇਸ਼ਨ ਦੇ ਮੁਲਾਜ਼ਮ, ਮੇਰੇ ਸੱਜਣ ਮਿੱਤਰ, ਇਹ ਉਹਨਾਂ ਨੇ ਮਿਲ ਕੇ ਆਈਡੀਆ ਇਹਨੂੰ ਸਿਰੇ ਚੜਾਇਆ ਵਾ। ਮੈਨੂੰ ਤਾਂ ਉਹਨਾਂ ਨੇ ਸਿਰਫ ਇੰਨਾ ਕਿਹਾ ਕਿ ਸਰ ਤੁਸੀਂ ਕਿਤੇ ਬਾਹਰ ਨਹੀਂ ਜਾਣਾ, ਵੀ ਤੁਹਾਡੇ ਬਰਥਡੇ ਆ 50ਵਾਂ, ਅਸੀਂ ਉਹ 'ਤੇ ਇੱਕ ਕੈਂਪ ਲਾਉਣਾ, ਬਲੱਡ ਡੋਨੇਸ਼ਨ ਕੈਂਪ ਦਾ। ਮੈਂ ਕਿਹਾ ਵੀ ਚਲੋ ਚੰਗੀ ਗੱਲ ਆ, ਇਹ ਇੱਕ ਨਵੀਂ ਤਰ੍ਹਾਂ ਦੀ ਗੱਲ ਆ ਵੀ ਲੋਕਾਂ ਲਈ ਵੀ ਇਹ ਨਵੀਂ ਚੀਜ਼ ਹੋਊਗੀ। ਉਸ ਤੋਂ ਬਾਅਦ ਸਾਡੇ ਦੋਸਤ ਆ ਸਿੱਧੂ ਡੈਂਟਲ ਵਾਲੇ, ਉਹ ਪਹਿਲਾਂ ਵੀ ਬੜਾ ਭਲੇ ਦਾ ਕੰਮ ਕਰਦੇ ਆ, ਉਹ ਪਿੰਡਾਂ 'ਚ ਉਹਨਾਂ ਨੇ ਡੈਂਟਲ ਵੈਨ ਬਣਾਈ ਹੋਈ ਆ, ਉਹ ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਕੈਂਪ ਲਾਉਂਦੇ ਆ। ਉਹ ਮੈਨੂੰ ਕਹਿੰਦੇ ਸੇਖੋਂ ਸਾਹਿਬ ਵੀ ਜਿੱਦਾਂ ਤੁਹਾਡਾ ਉੱਥੇ ਬਲੱਡ ਡੋਨੇਸ਼ਨ ਕੈਂਪ ਲੱਗਣਾ, ਕਹਿੰਦੇ ਅਸੀਂ ਮੁਫਤ ਡੈਂਟਲ ਚੈੱਕਅਪ ਵੀ ਕਰਾਂਗੇ ਤੇ ਮੁਫਤ ਦਵਾਈ ਵੀ ਦੇਵਾਂਗੇ। ਇੱਦਾਂ ਹੀ ਇੱਕ ਡਾਕਟਰ ਸਾਹਿਬ ਸਾਡੇ ਆਈਜ਼ ਵਾਲੇ ਆ, ਉਹ ਕਹਿੰਦੇ ਅਸੀਂ ਆਈਜ਼ ਦਾ ਕੈਂਪ ਲਾਵਾਂਗੇ। ਉਹ ਜਿਵੇਂ ਕਹਿੰਦੇ ਆ ਵੀ ਮੈਂ ਅਕੇਲਾ ਚਲਾ ਥਾ, ਧੀਰੇ ਧੀਰੇ ਕਾਫਲਾ ਬਣਤਾ ਗਿਆ। ਬਲੱਡ ਡੋਨੇਸ਼ਨ ਤੋਂ ਕੈਂਪ ਤੋਂ ਸ਼ੁਰੂ ਹੋਏ, ਡੈਂਟਲ ਵੀ ਚੈੱਕਅਪ ਵੀ ਨਾਲ ਆ ਗਿਆ, ਆਈਜ਼ ਵੀ ਆ ਗਿਆ। ਔਰ ਮੈਂ ਆਪਣੇ ਸੱਜਣਾ ਮਿੱਤਰਾਂ ਦਾ ਜਿਹੜਾ ਨੇ ਇਸ ਕੈਂਪ ਦੇ ਵਿੱਚ ਸਾਥ ਦਿੱਤਾ, ਹੁਣ ਆਪਾਂ ਕਿਸਾਨ ਯੂਨੀਅਨ ਤੋਂ ਮੇਰੇ ਸੱਜਣ ਮੇਰੇ ਨਾਲ ਖੜ੍ਹੇ ਨੇ, ਮੇਰਾ ਪਰਿਵਾਰ, ਮੇਰੀ ਕਾਰਪੋਰੇਸ਼ਨ ਦੇ ਮੁਲਾਜ਼ਮ, ਮੇਰੇ ਦੋਸਤ ਮਿੱਤਰ, ਸ਼ਹਿਰ ਵਾਸੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਸ਼ਹਿਰ ਵਾਸੀਆਂ ਨੂੰ ਵਾਅਦਾ ਕਰਦਾ ਕਿ ਇਹ ਕੈਂਪ ਹਰ ਸਾਲ ਇੱਦਾਂ ਹੀ ਮੇਰੇ ਬਰਥਡੇ 'ਤੇ ਲੱਗਦਾ ਰਹੂਗਾ।
ਕਿੱਦਾਂ ਲੱਗਦਾ ਜਿਵੇਂ ਬਚਪਨ ਤੋਂ ਲਾ ਕੇ ਤੁਹਾਡੇ ਹੁਣ ਤੱਕ ਦੇ ਸਾਰੇ ਹੀ ਯਾਰ ਦੋਸਤ ਤੁਹਾਡੇ ਅੱਜ ਇੱਥੇ ਪਹੁੰਚੇ ਆ? ਨਹੀਂ ਜ਼ਿਆਦਾਤਰ ਅੱਧੇ ਤੋਂ ਵੱਧ ਨਹੀਂ ਬੰਦਾ ਭੁੱਲ ਜਾਂਦਾ ਉੱਪਰ ਦੇ ਆਪਣੀ ਆਪਣੀ ਸੀਟਾਂ ਤੇ ਜਾ ਕੇ।
ਮੈਂ ਅੰਦਰ ਬੋਲ ਕੇ ਆਇਆ ਕਿ ਪਹਿਲੀ ਤੋਂ 10ਵੀਂ ਮੈਂ ਗੌਰਮੈਂਟ ਮਾਡਲ ਸਕੂਲ ਸਮਿੱਟੀ ਰੋਡ ਪੜ੍ਹਿਆ। ਜਿਹੜਾ ਮੇਰਾ ਉੱਥੇ ਪਹਿਲੀ ਤੋਂ 10ਵੀਂ ਤੱਕ ਦਾ ਮੋਨੀਟਰ ਹੁੰਦਾ ਸੀ ਸੰਦੀਪ ਸ਼ਰਮਾ, ਉਹ ਵੀ ਇੱਥੇ ਆਇਆ। ਪਲੱਸ 1 ਪਲੱਸ 2 'ਚ ਸਿੱਧੂ ਮੇਰਾ ਮੋਨੀਟਰ ਹੁੰਦਾ ਸੀ, ਉਹ ਵੀ ਇੱਥੇ ਆਇਆ। ਕਾਲਜ ਟਾਈਮ ਤੋਂ ਮੇਰੇ ਯਾਰ ਉਹ ਸਾਰੇ ਇੱਥੇ ਖੜ੍ਹੇ ਨੇ, ਮੇਰੀ ਭੰਗੜੇ ਦੀ ਟੀਮ ਇੱਥੇ ਖੜ੍ਹੀ ਆ, ਤੂੰ ਵੀ ਉਹਨਾਂ ਦੇ ਵਿੱਚੋਂ ਹੀ ਆ, ਤੂੰ ਵੀ ਮੇਰੇ ਨਾਲ ਇਨਵੋਲਵ ਰਿਹਾ ਕਲਚਰ ਦੇ ਪੰਗਿਆਂ 'ਚ।
ਠੀਕ ਨਹੀਂ? ਤੇ ਮੈਨੂੰ ਬੜੀ ਖੁਸ਼ੀ ਆ ਕਿ ਮੇਰੀ ਪਹਿਲੀ ਕਲਾਸ ਤੋਂ ਲੈ ਕੇ ਅੱਜ ਤੱਕ ਜਿੱਥੇ ਮੈਂ ਨੌਕਰੀ ਕਰਦਾ, ਉਦੋਂ ਤੱਕ ਦਾ ਹਰ ਬੰਦਾ ਮੇਰੀ ਜ਼ਿੰਦਗੀ 'ਚ ਜਿਹੜਾ ਆਇਆ, ਉਹ ਅੱਜ ਇਸ ਕੈਂਪ 'ਚ ਆਇਆ। ਮੈਂ ਇਸ ਗੱਲੋਂ ਰੱਬ ਦਾ ਸ਼ੁਕਰ ਕਰਦਾ ਕਿ ਮੈਨੂੰ ਮੇਰੇ ਸੱਜਣਾ ਮਿੱਤਰਾਂ ਦਾ ਇੰਨਾ ਪਿਆਰ ਮਿਲਿਆ, ਉਸ ਪਰਮਾਤਮਾ ਨੇ ਮੇਰੇ ਤੇ ਆਸ਼ੀਰਵਾਦ ਰੱਖਿਆ। ਮੇਰਾ ਪਰਿਵਾਰ, ਮੇਰਾ ਨਾਨਕਾ ਪਰਿਵਾਰ ਮੇਰੇ ਨਾਲ ਖੜਾ, ਮੇਰੇ ਮਦਰ ਫਾਦਰ ਨਾਲ ਖੜੇ ਨੇ। ਇਸ ਤੋਂ ਬਾਅਦ ਪਰਮਾਤਮਾ ਹੋਰ ਕਿਸੇ ਨੂੰ ਕੀ ਖੁਸ਼ੀ ਦੇ ਸਕਦਾ?
ਸਰ, ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਲੋਕੀ ਕੇਕ ਕੱਟ ਕੇ ਵੇਸਟੇਜ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਆਪਣੇ ਵੱਲੋਂ ਮੈਸੇਜ ਕੀ ਦੇਣਾ ਚਾਹੋਗੇ?
ਦੇਖੋ, ਜਿਹੜਾ ਸੋਸ਼ਲ ਮੀਡੀਆ ਦੇ ਸੁਧਾਰ ਨੇ ਨਾ, ਉਹ ਸੋਸ਼ਲ ਮੀਡੀਆ ਤੇ ਮੁੱਕ ਜਾਂਦੇ ਆ। ਮੈਂ ਬਥੇਰੇ ਅਸੀਂ ਤੁਹਾਡੇ ਚੈਨਲਾਂ ਦੇ ਥਰੂ ਵਿੱਚ ਦੇ ਕੇ ਦੇਖ ਲਏ ਮੈਸੇਜ ਬਈ ਨਹਿਰ ਨੂੰ ਗੰਦਾ ਨਾ ਕਰੋ। ਸਾਰੀ ਦੁਨੀਆ ਕਹਿ ਕਹਿ ਮਰ ਗਏ ਸਿਆਣੇ ਲੋਕ ਵੀ ਦਰਖਤ ਲਾਓ, ਠੀਕ ਆ, ਫੇਰ ਵੀ ਕੋਈ ਦਰਖਤ ਲਾ ਰਿਹਾ। ਸੋਸ਼ਲ ਮੀਡੀਆ ਦੇ ਮੈਸੇਜ ਸਿਰਫ ਸੁਣ ਕੇ ਕੰਨੋਂ ਕੱਢਣ ਵਾਲੀ ਗੱਲ ਆ। ਹਾਂ, ਜੇ ਤੁਹਾਡੇ ਘਰ ਕੋਈ ਖੁਸ਼ੀ ਆ, ਉਹਨੂੰ ਤੁਸੀਂ ਕਿਸੇ ਗਰੀਬ ਨਾਲ, ਕਿਸੇ ਅਨਾਥ ਆਲਿਆਂ ਨਾਲ, ਕਿਸੇ ਬਿਰਧ ਆਸ਼ਰਮ ਨਾਲ ਵੰਡੋ, ਤੁਹਾਡੀ ਖੁਸ਼ੀ ਦੁੱਗਣੀ ਹੋ ਜਾਂਦੀ ਆ। ਬਾਕੀ ਹਰ ਬੰਦੇ ਦੀ ਆਪਣੀ ਸੋਚ ਆ, ਕਿਸੇ ਨੂੰ ਕਿਸੇ ਨੂੰ ਕੁਝ ਕਹਿਣ ਦਾ ਕੋਈ ਫਾਇਦਾ ਨਹੀਂ। ਸਭ ਪੜ੍ਹੇ ਲਿਖੇ ਸਿਆਣੇ ਨੇ, ਆਪਦਾ ਕਰਮ ਕਰਦੇ ਚੱਲੋ। ਮੈਂ ਤਾਂ ਬੇਨਤੀ ਕਰੂੰਗਾ ਲੁਧਿਆਣਾ ਵਾਸੀਆਂ ਨੂੰ ਵੀ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਜ਼ਰੂਰੀ ਹਰ ਘਰ ਆਪਦੇ ਘਰ ਦੇ ਬਾਹਰ ਇੱਕ ਸਾਡਾ ਪੰਜਾਬ ਦਾ ਰੁੱਖ ਲਾਵੇ, ਪਾਮ ਜਾਂ ਖਜੂਰ ਨਾ ਲਾਵੇ। ਜੇ ਤੁਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਨਹੀਂ, ਅੱਜ ਐਤਕੀ 46 47 ਡਿਗਰੀ ਆ, ਅਗਲੇ ਸਾਲ 50 ਡਿਗਰੀ ਪੱਕਾ ਲਓ, ਤੇ 50 ਤੋਂ ਬਾਅਦ ਫਿਰ ਬੰਦੇ ਡਿੱਗਣੇ ਸ਼ੁਰੂ ਹੋ ਜਾਂਦੇ ਆ। Thank you.
ਹਾਂ ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਜਸ ਸੇਖੋਂ ਜੀ ਦਾ ਅੱਜ ਬਰਥਡੇ ਹੈ ਸਾਡੇ ਕਮਿਸ਼ਨਰ ਸਾਹਿਬ ਦਾ, ਕੀ ਕਹਿਣਾ?
ਮੈਨੂੰ ਤਾਂ ਸੇਖੋਂ ਸਾਹਿਬ ਦੀ ਇੱਕ ਬਹੁਤ ਹੀ ਵਧੀਆ ਗੱਲ ਲੱਗੀ ਕਿ ਇਹ ਸਾਰੇ ਧਰਮਾਂ ਨੂੰ ਪਿਆਰ ਕਰਦੇ ਆ। ਹਿੰਦੂ ਵੀ ਇੱਥੇ, ਮੁਸਲਮਾਨ ਵੀ ਇੱਥੇ, ਸਿੱਖ ਵੀ ਇੱਥੇ, ਈਸਾਈ ਵੀ ਇੱਥੇ। ਇੱਕ ਗੁਰਬਾਣੀ ਦੀ ਪੰਕਤੀ ਆ ਵੀ ਹਿੰਦੂ ਤੁਰਕ ਆਪ ਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਪਹਿਲਾਂ ਤਾਂ ਇਹ ਸੇਖੋਂ ਸਾਹਿਬ ਇਨਸਾਨੀਅਤ ਨੂੰ ਬਹੁਤ ਪਿਆਰ ਕਰਦੇ ਆ। ਦੂਜਾ ਜਿਹੜਾ ਅਸੀਂ ਵੀ ਦਰਖਤਾਂ ਦਾ ਮਸਲਾ ਚੱਕਿਆ ਸੀ ਵੀ ਐਤਕੀ ਆਪ ਮੂਹਰੇ ਹੋ ਕੇ ਅਸੀਂ ਦਰਖਤ ਲਾ ਰਹੇ ਆ, ਉਹੀ ਸੇਖੋਂ ਸਾਹਿਬ ਨੇ ਸਾਨੂੰ ਇੱਥੇ ਜਿਹੜੇ ਬੂਟੇ ਦਿੱਤੇ ਆ ਕੁਦਰਤ ਨੂੰ, ਕਿਉਂਕਿ ਪਰਮਾਤਮਾ ਦੀਆਂ ਦੋ ਹੀ ਸ਼ਕਤੀਆਂ ਨੇ, ਇੱਕ ਆਪ ਪਰਮਾਤਮਾ ਦੀ ਸ਼ਕਤੀ ਹੈ, ਇੱਕ ਕੁਦਰਤ। ਕਿਉਂਕਿ ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ, ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾਹੀ ਪਾਕ। ਸਭ ਤੋਂ ਵੱਡੀ ਜਿਹੜੀ ਪਰਮਾਤਮਾ ਦੀ ਕੁਦਰਤ ਆ, ਹਵਾ ਵਾ, ਪੰਜੇ ਤੱਤ ਆ, ਇਹ ਆਪਾਂ ਨੂੰ ਫ੍ਰੀ ਚ ਮਿਲੇ ਆ, ਤਾਂ ਆਪਾਂ ਸਤਿਕਾਰ ਨਹੀਂ ਕਰਦੇ। ਉਹ ਏਰੀਆ ਦੇਖੋ ਜਿੱਥੇ ਜਾ ਕੇ ਆਪਾਂ ਨੂੰ ਪਾਣੀ ਮੁੱਲ ਲੈਣਾ ਪੈਂਦਾ, ਉੱਥੇ ਬੜਾ ਬੁਰਾ ਹਾਲ ਆ। ਆਪਾਂ ਨੂੰ ਅੱਗ, ਪਾਣੀ, ਸਾਰਾ ਕੁਝ, ਹਵਾ ਪਰਮਾਤਮਾ ਨੇ ਫ੍ਰੀ ਦੇ ਵਿੱਚ, ਧਰਤੀ ਆਕਾਸ਼ ਇਹ ਫ੍ਰੀ ਦੇ ਵਿੱਚ ਦਿੱਤਾ, ਤਾਂ ਆਪਾਂ ਇਹਦੀ ਕਦਰ ਨਹੀਂ ਕਰਦੇ। ਕੁਦਰਤ ਨੂੰ ਪਿਆਰ ਕਰੋ ਤਾਂ ਕਿ ਹਿਮਾਚਲ ਜਾਂਦੇ ਆਪਾਂ, ਉੱਥੇ ਆਪਣੀਆਂ ਪੱਗਾਂ ਲਾਹੀਆਂ ਜਾ ਰਹੀਆਂ ਨੇ, ਆਪਾਂ ਇਸ ਪੰਜਾਬ ਨੂੰ ਹੀ ਹਿਮਾਚਲ ਬਣਾ ਦਈਏ, ਇੰਨੇ ਕੁ ਦਰਖਤ ਲਾਈਏ ਤਾਂ ਜੋ ਆਪਾਂ ਕੁਦਰਤ ਜਿਹੜਾ ਆਪਣਾ 36 ਜਾਂ 46 ਤੋਂ 36 ਤੋਂ 46 ਹੋਇਆ, ਅਗਲੇ ਵਰਸ਼ 50 ਨਾ ਹੋਵੇ, 46 ਤੋਂ 36 ਹੋ ਜੇ, ਇੰਨਾ ਆਪਾਂ ਯੋਗਦਾਨ ਪਾਈਏ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜਸਦੇਵ ਸਿੰਘ ਸੇਖੋਂ ਜਿਹੜੇ ਸਾਡੇ ਜੁਆਇੰਟ ਕਮਿਸ਼ਨਰ, ਇਹਨਾਂ ਦਾ ਅੱਜ ਬਰਥਡੇ ਮਨਾਇਆ ਜਾ ਰਿਹਾ, ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ, ਮੈਂ advocate Gurpal Singh, Punjab President in Blood Service, Martial Art Foundation, Ludhiana ਤੋਂ। ਅੱਜ ਸਾਡਾ ਬਲੱਡ ਦਾ ਕੈਂਪ ਲੱਗਿਆ ਹੋਇਆ ਇੱਥੇ। ਸਾਡੇ ਜਸਦੇਵ ਸਿੰਘ ਸੇਖੋਂ ਜੀ, ਜੋ ਜ਼ੋਨਲ ਕਮਿਸ਼ਨਰ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ, ਉਹਨਾਂ ਦੇ ਬਰਥਡੇ ਨੂੰ ਸਮਰਪਿਤ ਇਹ ਕੈਂਪ ਲਗਾਇਆ ਵਾ ਸੀ। ਸੋ ਬੜਾ ਚੰਗਾ ਲੱਗ ਰਿਹਾ ਕਿ ਮੇਲੇ ਵਰਗਾ ਮਾਹੌਲ ਹੈਗਾ ਵਾ। ਜਿੰਨੇ ਵੀ ਸਾਡੇ ਇੱਥੇ ਡੋਨਰ ਆਣਗੇ, ਅੱਜ ਅਪਰੋਕਸੀਮੇਟ 80 ਡੋਨਰ ਤੋਂ ਪਲੱਸ ਹੋ ਚੁੱਕੇ ਹੋਏ ਨੇ। ਜਿੰਨੇ ਵੀ ਡੋਨਰ ਆਣਗੇ ਤੇ ਸਾਰਿਆਂ ਨੂੰ ਇੱਕ ਪਲਾਂਟ ਦੇ ਕੇ ਅਸੀਂ ਉਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ ਕਿ ਅਸੀਂ ਸ਼ਹਿਰ ਨੂੰ ਆਪਣੇ ਨੂੰ ਹਰਾ ਭਰਾ ਬਣਾ ਸਕੀਏ। ਸੋ ਇਹਦੇ ਨਾਲ ਨਾਲ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ, ਫ੍ਰੀ ਦੇ ਵਿੱਚ ਐਨਕਾਂ ਦਿੱਤੀਆਂ ਜਾ ਰਹੀਆਂ ਨੇ, ਦੰਦਾਂ ਦਾ ਕੈਂਪ ਲਗਾਇਆ ਜਾ ਰਿਹਾ ਅਤੇ ਨਾਲ ਇਹਦੇ ਜਨਰਲ ਹੈਲਥ ਚੈੱਕ ਦਾ ਵੀ ਕੈਂਪ ਲਗਾਇਆ ਜਾ ਰਿਹਾ। ਸਾਰੇ ਸ਼ਹਿਰ ਵਾਲਿਆਂ ਨੇ ਇੱਥੇ ਆਏ ਨੇ ਬਹੁਤ ਸਾਰੇ। ਦੇਖੋ ਤੁਸੀਂ ਕਿੰਨਾ ਰਸ਼ ਲੱਗਿਆ ਹੋਇਆ ਵਾ ਔਰ ਸਾਰਿਆਂ ਨੇ ਬਹੁਤ ਬਹੁਤ ਆਪਣਾ ਫਾਇਦਾ ਲਿਆ ਵਾ ਇਸ ਚੀਜ਼ ਦਾ। ਸਾਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ। ਪੂਰੀ ਯੂਥ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਨਸ਼ੇ ਦੇ ਵਿੱਚ ਸਾਡਾ ਸ਼ਹਿਰ ਜਾ ਰਿਹਾ ਵਾ, ਇਹੋ ਜਿਹੀ ਕੋਈ ਗੱਲ ਨਹੀਂ ਹੁਣ ਲੱਗ ਰਹੀ ਹੈਗੀ। ਇੱਥੇ ਆ ਕੇ ਲੱਗਦਾ ਕਿ ਮੇਰੇ ਜਿੰਨੇ ਵੀ ਜਾਣਕਾਰ ਹੈਗੇ ਨੇ, ਜਿੰਨੇ ਵੀ ਦੋਸਤ ਹੈਗੇ ਨੇ, ਉਹ ਸਾਰੇ ਬਿਨਾਂ ਨਸ਼ਿਆਂ ਤੋਂ ਹੀ ਹੈ, ਤਾਂ ਹੀ ਉਹ ਬਲੱਡ ਡੋਨੇਟ ਕਰਦੇ ਨੇ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ thanks ਕਰਦਾ ਵਾਂ ਜਿਹੜੇ ਇੱਥੇ ਅੱਜ ਕੈਂਪ ਦੇ ਵਿੱਚ ਆਏ ਨੇ। Thank you very much.
ਕੀ ਕਹਿਣਾ ਚਾਹੁੰਦੇ ਜਸ ਸੇਖੋਂ ਜੀ ਦਾ, ਜਿਹੜੇ ਜੁਆਇੰਟ ਕਮਿਸ਼ਨਰ ਨੇ ਕਾਰਪੋਰੇਸ਼ਨ ਦੇ ਵਿੱਚ, ਅੱਜ ਉਹਨਾਂ ਦਾ ਬਰਥਡੇ ਮਨਾਇਆ ਜਾ ਰਿਹਾ, ਜਿੱਥੇ ਉਹਨਾਂ ਦੇ ਤਕਰੀਬ ਪਹਿਲੀ ਤੋਂ ਲਾ ਕੇ ਜੋ ਜੌਬ ਤੱਕ ਵੀ, ਭੰਗੜੇ ਤੱਕ ਵੀ ਸਾਰੇ ਲੋਕ ਅੱਜ ਆਏ ਹੋਏ ਨੇ। ਅੱਜ ਤੁਸੀਂ ਵੀ ਹੁਣ ਪੁਰਾਣੇ ਉਹਨਾਂ ਨਾਲ ਸਾਂਝ ਹੈ ਜਿਹੜੀ ਪਾਉਣ ਵਾਸਤੇ ਆਏ ਹੋ, ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਸੇਖੋਂ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਆਫੀਸਰ ਹੈ, ਬੇਦਾਗ ਬੰਦਾ ਹੈ ਔਰ ਜੁਰਤ ਰੱਖਣ ਵਾਲਾ ਇੱਕ ਆਫੀਸਰ ਹੈ। ਮਾਣ ਆ ਕਿ ਮੇਰਾ ਭਰਾ ਆ, ਛੋਟਾ ਮੇਰਾ ਦੋਸਤ ਹੈ। ਔਰ ਮੇਰਾ ਖਿਆਲ 94 ਦੇ ਵਿੱਚ ਮੇਰਾ ਪਹਿਲਾ ਗਾਣਾ ਜਦੋਂ ਆਇਆ ਸੀਗਾ, ਸਾਡੇ ਪਿੰਡ ਆਈਂ ਤੈਨੂੰ ਚੂਰੀਆਂ ਖਵਾਵਾਂਗੇ, ਉਹ ਮੈਂ ਆਪਦੇ ਪਿੰਡ ਸ਼ੂਟ ਕੀਤਾ ਸੀ। ਉੱਥੇ ਇਹ ਵੀਰ ਆਇਆ ਸੀ ਭੰਗੜਚੀ ਬਣ ਕੇ। ਉਦੋਂ ਦਾ ਸਾਡਾ ਰਿਲੇਸ਼ਨ ਹੈ, ਕਿਉਂਕਿ ਮੇਰੇ ਤੋਂ ਜੂਨੀਅਰ ਹੈ ਇਹ। ਮੈਂ ਪੰਜਾਬੀ ਯੂਨੀਵਰਸਿਟੀ 'ਚ ਭੰਗੜਾ ਪਾਉਂਦਾ ਸੀ, ਇਹ ਇੱਥੇ ਲੁਧਿਆਣੇ ਹੁੰਦਾ ਸੀ। ਸੋ ਕੰਪੀਟੀਸ਼ਨਸ ਦੇ ਵਿੱਚ ਤਾਂ ਨਹੀਂ ਕਦੇ ਇਕੱਠੇ ਹੋਏ, ਪਰ ਵੈਸੇ ਉਦੋਂ ਦਾ ਸਾਡਾ ਯਾਰਾਨਾ ਹੈ। ਔਰ ਸਾਰੇ ਦੋਸਤਾਂ ਨੂੰ ਯਾਦ ਰੱਖਣਾ ਔਰ ਆਪਦੇ ਜਨਮ ਦਿਨ ਤੇ ਇਹੋ ਜਿਹਾ ਇੱਕ ਪੁੰਨ ਦਾ ਕੰਮ ਕਰਨਾ, ਖੂਨਦਾਨ ਕੈਂਪ ਲਾਉਣਾ, ਲੰਬਾ ਸਮੇਂ ਵਾਸਤੇ ਲਾਉਣਾ ਔਰ ਬਹੁਤ ਲੋਕਾਂ ਨੇ ਖੂਨਦਾਨ ਕਰਨਾ ਤੇ ਹਰ ਇੱਕ ਦੇ ਜਿਹਨੂੰ ਵੀ ਸੱਦਾ ਪਹੁੰਚਿਆ ਉਹਦਾ ਆਉਣਾ, ਇਹਦੀ ਦੋਸਤੀ ਦਾ ਇੱਕ ਸਿਖਰ ਹੈ।
ਅੱਜ ਕਿੱਦਾਂ ਲੱਗਦਾ ਤਕਰੀਬਨ ਜਿਹੜੇ ਪੁਰਾਣੇ ਯਾਰਾਂ ਨੂੰ ਮਿਲ ਕੇ ਉਹ ਵੀ ਮਿਲਣ ਨੂੰ ਮਿਲਿਆ,
ਔਰ ਸੰਦੀਪ ਚੌਹਾਨ, ਸੰਦੀਪ
ਖੁਸ਼ੀ ਹੁੰਦੀ ਆ, ਖੁਸ਼ੀ ਹੁੰਦੀ ਆ,
ਨਾਲ ਦੀ ਨਾਲ ਅੱਜ ਕੈਂਪ ਵੀ ਲਗਾਇਆ ਗਿਆ, ਇਹ ਆਉਣ ਵਾਲੇ ਜਿਹੜੇ ਪੀੜ੍ਹੀਆਂ ਨੇ ਜਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਅੱਜ?
ਜੀ ਤੇ ਗੌਰਵ ਜੀ, ਸੰਦੀਪ ਚੌਹਾਨ, ਪ੍ਰਦੀਪ, ਗੌਰਵ, ਉਹ ਵੀ ਉਚੇਚਾ ਤੌਰ ਤੇ ਪਹੁੰਚ ਚੁੱਕੇ ਨੇ, ਮਿਹਰਬਾਨੀ ਸਰ, ਸ਼ੁਕਰੀਆ।
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਐ ਯਾਰ ਦੋਸਤ ਪੁਰਾਣੇ ਇਕੱਠੇ ਹੁੰਦੇ ਨੇ। ਤੇ ਇਹ ਤਾਂ ਛੋਟੇ ਭਾਈਆਂ ਦੀ ਕਤਾਰ 'ਚ ਆ, ਤੇ ਪਰ ਫਿਰ ਵੀ ਇਹਨੇ ਸਾਰੇ ਦੋਸਤ ਸੱਦੇ ਹੋਏ ਨੇ, ਪਹਿਲੀ ਜਮਾਤ ਵਾਲਾ ਮੋਨੀਟਰ ਵੀ, 11ਵੀਂ ਵਾਲਾ ਵੀ, ਨਿਰਮਲ ਜੌਣਾ ਸਾਹਿਬ ਵੀ ਆ ਗਏ।
ਔਰ ਸਰਦਾਰ ਗੁਰਦੇਵ ਸਿੰਘ ਜੀ ਸੁਪਰਡੈਂਟ ਕਾਰਪੋਰੇਸ਼ਨ ਲੁਧਿਆਣਾ।
ਤੇ ਉਹ ਸਾਡੇ ਮਿੱਤਰ ਪਿਆਰੇ ਇਕੱਠੇ ਹੋਏ ਨੇ, ਸੋਹਣਾ ਲੱਗਦਾ, ਚੰਗਾ ਲੱਗਦਾ। ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ।
ਅੱਜ ਸੇਖੋਂ ਸਾਹਿਬ ਸਾਡੇ ਬੇਟੇ ਨੇ, ਔਰ ਤੁਸੀਂ ਸੇਖੋਂ ਸਾਹਿਬ ਅੱਜ ਆਪਣੇ ਬੇਟੇ ਨੂੰ ਕਿੱਦਾਂ ਖੁਸ਼ੀ ਮਨਾ ਰਹੇ, ਕੀ ਕਹਿਣਾ ਚਾਹੁੰਦੇ?
ਅਤੇ ਉਧਰ ਡਾਕਟਰ ਜੱਸਾ ਜੀ ਦੇ
ਮੈਂ ਤਾਂ ਸਿਰਫ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਜਿਸ ਨੇ ਇਹਦੇ ਆਪਦਾ ਜੁੜੇ ਹੋਏ ਦੋਸਤ ਮਿੱਤਰ ਇਹਦੇ ਇਵੇਂ ਜਿਵੇਂ ਰਹਿਣ।
ਅੱਜ ਲੋਕਾਂ ਨੂੰ ਅੱਜ ਕੈਂਪ ਵੀ ਲਗਾਇਆ ਗਿਆ, ਕਿੱਦਾਂ ਲੱਗਦਾ ਤੁਹਾਨੂੰ?
ਬਹੁਤ ਅੱਛਾ ਲੱਗਦਾ, ਬਹੁਤ ਹੀ ਅੱਛਾ ਲੱਗਦਾ। ਪਰਮਾਤਮਾ ਕਰੇ ਚੜ੍ਹਦੀ ਕਲਾ ਰੱਖੇ, ਇਹੋ ਜਿਹਾ ਕੰਮ ਹੁੰਦਾ ਰਹੇ।
ਕਿਉਂਕਿ ਪਹਿਲੇ ਟਾਈਮਾਂ 'ਚ ਤੁਸੀਂ ਵੀ ਇਸ ਚੀਜ਼ ਨੂੰ ਅਪਣਾਇਆ, ਭੰਗੜਾ ਜਾਂ ਹੋਰ ਸੰਗੀਤ ਨੂੰ ਤੁਸੀਂ ਬਹੁਤ ਜ਼ਿਆਦਾ ਇੱਥੇ ਲੱਗੇ ਹੋ, ਕਲਚਰ ਦਾ ਥੋੜ੍ਹਾ ਵੀ ਥੋੜ੍ਹੇ ਹਿੱਸੇ ਆਉਂਦਾ ਰਿਹਾ।
ਨਹੀਂ, ਮੈਂ ਭੰਗੜਾ ਭੁੰਗੜਾ ਨਹੀਂ ਮੈਂ ਪਾਇਆ, ਮੈਂ ਤਾਂ ਮੇਰਾ ਮਹਿਕਮਾ ਹੀ ਰੁੱਖਾ ਜਿਹਾ ਮਹਿਕਮਾ ਸੀ, ਠੀਕ ਹੈ ਨੀ?
ਪੰਜਾਬੀ ਫਿਲਮਾਂ ਦੇ ਜਿਹੜੇ ਜਾਨ ਵਾਲੇ ਸਾਡੇ ਫੌਜੀ ਸਾਹਿਬ, ਬਹੁਤ ਵਧੀਆ ਕਲਾਕਾਰ ਬਿਲਕੁਲ ਸਾਡੇ।
ਮੈਂ ਆਪਦੇ ਮਹਿਕਮੇ ਵਧੀਆ ਨੌਕਰੀ ਕੀਤੀ ਹੈਗਾ।
ਬਰਥਡੇ ਸੀਗਾ ਜਿੱਥੇ ਕਿ ਅੱਜ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਵੱਡੇ ਭਰਾ ਜਸਦੇਵ ਸਿੰਘ ਸੇਖੋਂ ਜੀ ਦਾ ਪਜਾਮਾ ਗੋਲਡਨ ਬਰਥਡੇ ਹੈ। ਉਹਨਾਂ ਦੇ ਬਰਥਡੇ ਦੇ ਉੱਪਰ ਅਸੀਂ dental camp, blood camp and ਤੁਹਾਡਾ ਅੱਖਾਂ ਦਾ ਕੈਂਪ ਲਗਾਇਆ ਹੈਗਾ ਤੇ ਬਹੁਤ ਲੋਕਾਂ ਨੇ ਵੱਧ ਚੜ੍ਹ ਕੇ ਉਹਦੇ ਵਿੱਚ ਯੋਗਦਾਨ ਪਾਇਆ ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਦੇ ਲਈ। ਐਂਡ ਇਹ ਸੋਸ਼ਲ ਕਾਜ਼ ਦੇ ਲਈ ਅਸੀਂ ਆਪਣੇ ਭਰਾ ਤੋਂ ਬਹੁਤ ਮੋਟੀਵੇਟ ਹੁੰਦੇ ਹਾਂ ਇਸ ਚੀਜ਼ ਦੇ ਲਈ।
ਸਰ, ਕੀ ਕਹਿਣਾ ਚਾਹੁੰਦੇ?
ਅੱਜ ਸਾਡੇ ਵੱਡੇ ਭਰਾ ਜਸਦੇਵ ਸੇਖੋਂ ਦੇ ਜਨਮ ਦਿਨ ਤੇ, 50ਵਾਂ ਜਨਮ ਦਿਨ ਤੇ ਅਸੀਂ ਜੋ ਉਹਨੇ ਡੋਨੇਟ ਬਲੱਡ ਕੈਂਪ ਲਗਾਇਆ, ਜੇ ਬਾਕੀ ਸਾਰੇ ਜਿੰਨੇ ਵੀ ਉਹਨਾਂ ਨੇ ਮੈਡੀਕਲ ਦੇ ਜਿੰਨੇ ਵੀ ਜਾਂ ਫ੍ਰੀ ਚੈੱਕਅਪ ਕੈਂਪ ਲਾਏ, ਉਹਦੇ ਅਸੀਂ ਬਹੁਤ ਖੁਸ਼ ਹਾਂ। ਅਸੀਂ ਹੁਣ ਇੱਦਾਂ ਹੀ ਕਹਾਂਗੇ ਜਿਵੇਂ ਜਸਦੇਵ ਵੀਰ ਸੋਚਦੇ ਇੰਨਾ ਕੁ ਜ਼ਿਆਦਾ ਮਤਲਬ ਕਿ ਸਾਰੇ ਪ੍ਰੋਵਾਈਡ ਕਰਦਾ ਆ ਸਾਡੇ ਸਾਰੇ ਦੋਸਤਾਂ ਮਿੱਤਰਾਂ ਨੂੰ, ਉਸ ਤਰ੍ਹਾਂ ਅਸੀਂ ਕਹਿੰਦੇ ਇੱਦਾਂ ਹੀ ਬਲੱਡ ਕੈਂਪ ਲੱਗਣੇ ਚਾਹੀਦੇ ਆ। ਸਾਡੇ ਭਰਾ ਨੇ ਸਾਰੇ ਮਿੱਤਰ ਪਿਆਰੇ ਪੁਰਾਣੇ ਤੋਂ ਭੰਗੜੇ ਵਾਲੇ ਹੋ ਗਏ ਜਾਂ ਕਾਲਜ ਟਾਈਮ ਦੇ ਹੋ ਗਏ ਜਾਂ ਕਾਰਪੋਰੇਸ਼ਨ ਦੀ ਸਾਰੀ ਟੀਮ ਇਕਜੁੱਟ ਇਕੱਠੀ ਕਰਦੀ ਹੈ। ਇਹ ਕਹਿੰਦੇ ਹਾਥੀ ਕਾ ਮੂੰਹ ਸਭ ਕਾ ਪਾਓ, ਸਾਡੇ ਭਰਾ ਨੇ ਸਾਰਾ ਲੁਧਿਆਣਾ ਹੀ ਇਕੱਠਾ ਕਰਤਾ ਅੱਜ। ਉਹਦੇ ਲਈ ਬਹੁਤ ਸਾਰੇ ਮਿੱਤਰਾਂ ਪਿਆਰਿਆਂ ਦਾ ਆਉਣ ਲਈ ਧੰਨਵਾਦ ਕਰਦੇ ਹਾਂ ਅਸੀਂ ਤਹਿ ਦਿਲੋਂ, ਬਹੁਤ ਬਹੁਤ ਮਿਹਰਬਾਨੀ।
ਸਰ,
ਮੇਰਾ ਨਾਮ ਪਵਨਪ੍ਰੀਤ ਸਿੰਘ ਸੇਖੋਂ ਹੈ। ਮੈਂ ਜਸਦੇਵ ਸਿੰਘ ਸੇਖੋਂ ਜੀ ਦਾ ਛੋਟਾ ਬੇਟਾ ਹਾਂ।
ਅੱਜ ਕਿੱਦਾਂ ਲੱਗਦਾ ਜਦੋਂ ਉਹਨਾਂ ਦਾ ਬਰਥਡੇ ਮਨਾਇਆ, ਜਿੱਥੇ ਬਲੱਡ ਕੈਂਪ ਲਗਾਇਆ ਗਿਆ, ਅੱਖਾਂ ਦਾ ਕੈਂਪ ਲਗਾਇਆ ਗਿਆ, ਡੈਂਟਲ ਦਾ ਕੈਂਪ ਲਗਾਇਆ ਗਿਆ, ਅੱਜ ਚੰਗੇ ਕੰਮ ਉਹਨਾਂ ਨੇ ਕੀਤੇ ਨੇ, ਬੇਦਾਗ ਨੌਕਰੀ ਵੀ ਕਰ ਰਹੇ ਨੇ ਲਗਾਤਾਰ, ਕਿੱਦਾਂ ਲੱਗਦਾ?
ਤੇ ਬਹੁਤ ਵਧੀਆ ਲੱਗਦਾ, ਨਾਲੇ ਬੇਟਾ ਹੋਣ ਦੇ ਨਾਤੇ ਇੱਕ ਗਰਵ ਮਹਿਸੂਸ ਹੁੰਦਾ ਮੈਨੂੰ।
ਹਾਂ, ਕਿੱਦਾਂ ਲੱਗਦਾ ਵੀ ਤੁਹਾਡੇ ਡੈਡੀ ਜਦੋਂ ਇੱਦਾਂ ਦੇ ਕੰਮ ਖੁਸ਼ੀਆਂ ਦੇ ਵਿੱਚ ਇੱਦਾਂ ਦੇ ਕੰਮ ਕਰਦੇ ਨੇ, ਕਿੰਨੀ ਖੁਸ਼ੀ ਮਹਿਸੂਸ ਹੁੰਦੀ ਹੈ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਹੈ, ਨਾਲੇ ਦੂਜੇ ਲੋਕ ਵੀ ਸਿੱਖਦੇ ਨੇ, ਉਹਨਾਂ ਨੂੰ ਵੀ ਵਧੀਆ ਲੱਗਦਾ ਵਾ।
ਕੀ ਕਹਿਣਾ ਚਾਹੁੰਦੇ ਅੱਜ ਆਪਣੀ ਨੌਜਵਾਨ ਪੀੜ੍ਹੀ ਨੂੰ?
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹੂੰਗਾ ਵੀ ਨਸ਼ਿਆਂ ਤੋਂ ਦੂਰ ਹੋਵੋ, ਖੂਨਦਾਨ ਕਰੋ ਅਤੇ ਆਪਣੀ ਸਿਹਤ ਦਾ ਵੀ ਖਿਆਲ ਰੱਖੋ।
ਆਪਣੇ ਫਾਦਰ ਸਾਹਿਬ ਤੋਂ ਤੁਹਾਨੂੰ ਕਿਹੋ ਜਿਹੀ ਮੋਟੀਵੇਸ਼ਨ ਮਿਲਦੀ ਹੈ?
ਬਹੁਤ ਵਧੀਆ ਮੋਟੀਵੇਸ਼ਨ ਮਿਲਦੀ ਹੈ। ਮੇਰਾ ਵੀ ਮਨ ਕਰਦਾ ਵੀ ਮੈਂ ਇਹੋ ਜਿਹੇ ਹੋਰ ਕੰਮ ਕਰਾਂ।
ਠੀਕ ਹੈ ਸਰ, thank you.